ਜੋ ਪੰਜਾਬ ਵਿਧਾਨ ਸਭਾ
ਮੈਂ ਬੋਲ ਰਿਹਾ। ਜੋ ਪੰਜਾਬ ਵਿਧਾਨ ਸਭਾ
ਜੋ ਪੰਜਾਬ ਵਿਧਾਨ ਸਭਾ
ਲਈ ਮੈਂਬਰ ਚੁਣਿਆ ਗਿਆ ਹਾਂ,
ਲਈ ਮੈਂਬਰ ਚੁਣਿਆ ਗਿਆ,
ਈਸ਼ਵਰ ਦੀ ਸਹੁੰ ਚੁੱਕਦਾ ਹਾਂ
ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ
ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ।
ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ।
ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤੱਵ ਨੂੰ
ਮੈਂ ਭਾਰਤ ਦੀ ਪ੍ਰਭੂਤਾ ਤੇ ਅਖੰਡਤਾ ਨੂੰ ਬਰਕਰਾਰ ਅਤੇ ਜਿਸ ਕਰਤੱਵ ਨੂੰ
ਮੈਂ ਸੰਭਾਲਣ ਵਾਲਾ ਹਾਂ, ਉਸ ਨੂੰ ਵਫਾਦਾਰੀ ਨਾਲ ਨਿਭਾਵਾਂਗਾ।
ਮੈਂ ਸੰਭਾਲਣ ਵਾਲਾ ਹਾਂ, ਉਸ ਨੂੰ ਵਫਾਦਾਰੀ ਨਾਲ ਨਿਭਾਵਾਂਗਾ। ਇੱਕ ਮੇਰੀ ਹੈ ਜੀ ਕਿ ਮੈਂ ਗਿਰ ਗਿਆ, ਮੈਂ ਤਾਂ ਨਹੀਂ ਜਾਂਦਾ ਸੈਸ਼ਨ, ਅੱਜ ਬੜੀ ਮੁਸ਼ਕਲ ਨਾਲ
His rib is fractured.
ਮੈਂ ਜਸਟ ਟੂ ਇਨਫੋਰਮ।
ਸਿੱਧਾ ਕਰ।
ਮੈਂ ਸੁਖਬੀਰ ਸਿੰਘ ਬਾਦਲ, ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ। ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਇਸ ਕਰਤੱਵ ਨੂੰ ਜਿਸ ਕਰਤੱਵ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਨੂੰ ਵਫਾਦਾਰੀ ਨਾਲ ਨਿਭਾਵਾਂਗਾ।
ਜਿਸ ਕਰਤੱਵ
ਇਸ ਸਾਈਡ ਤੇ
ਰਿਬ ਫ੍ਰੈਕਚਰ ਹੋ ਗਈ।
ਤੋਂ ਬੜਾ ਦਰਦ ਹੁੰਦਾ ਤੇ ਇਸ ਕਰਕੇ this time I will not be able to attend the session.
ਰਿਬ ਫ੍ਰੈਕਚਰ।
Medical advice ਤੇ?
ਹਾਂਜੀ।
ਮੈਡੀਕਲ ਐਡਵਾਈਸ ਤੇ ਜੀ?
ਹਾਂਜੀ।
ਹਾਂਜੀ।
ਨਹੀਂ ਤਾਂ ਬਾਅਦ
ਇਹ ਕੱਲ ਐਕਸਰੇ ਵਗੈਰਾ ਕਰਾਇਆ ਨਾ ਰਾਜ ਬਹਾਦਰ ਸਿੰਘ, ਰਾਜ ਬਹਾਦਰ ਡਾਕਟਰ ਸਾਹਿਬ, ਤੇ ਉਹ ਹੁਣ ਕਾਫੀ 8-10 ਦਿਨ ਲੇਟ ਲੱਗ
ਨਹੀਂ ਤਾਂ ਤੁਸੀਂ ਇੰਨੇ ਰੈਗੂਲਰ ਹੋ, ਤੁਸੀਂ ਤਾਂ ਕਮਾਲ ਕੀਤਾ ਸੀ, ਇੰਨਾ ਵੱਡਾ ਰਿਕਾਰਡ ਲੰਬਾ।
ਕੀ ਕਰੀਏ ਜੀ ਹੁਣ?
ਐਕਚੁਅਲੀ ਡਾਕਟਰਸ ਐਡਵਾਈਸ ਕੀ ਉਹ ਬਿਲਕੁਲ ਰੈਸਟ ਕਰਨਾ।
ਚਲੋ ਛੱਡੋ ਇਹ ਤਾਂ This a minor thing.
ਚਲੋ ਐਨੀਵੇ। ਪਰ ਮੈਂ ਹਲੇ ਅੱਜ ਮੈਨੂੰ ਇਮੀਡੀਏਟਲੀ ਜਾਣਾ ਪੈ ਰਿਹਾ ਦਿੱਲੀ, ਸਾਡਾ ਇਲੈਕਸ਼ਨ ਹੈ, ਦਿੱਲੀ ਇਲੈਕਸ਼ਨ।
ਇੱਕ ਸਰਕਾਰ ਨੇ ਕਿਹਾ ਜੀ ਪਿਛਲੇ 6 ਮਹੀਨੇ ਜਿਹੜੇ ਤੁਸੀਂ ਫੈਸਲੇ ਕਰੇ, ਉਹਦੇ ਤੇ ਰਿਵਿਊ ਹੋਏਗਾ ਸਾਰਾ।
ਫੈਸਲੇ ਤਾਂ ਸਾਰੇ ਵਧੀਆ ਕੀਤੇ ਜੀ, ਇਹ ਉਹਨਾਂ ਦੀ ਮਰਜ਼ੀ ਹੈ, ਜੋ ਉਹ ਠੀਕ ਸਮਝਣ। ਉਹਨਾਂ ਨੂੰ ਪਬਲਿਕ ਨੇ ਫਤਵਾ ਦਿੱਤਾ ਹੈ, ਜੋ ਫੈਸਲਾ ਕਰਨ ਉਹ ਠੀਕ ਹੈ।
ਅਸੀਂ ਕੀ ਕਹਿ ਸਕਦੇ?
ਹਾਂ ਸਾਹਿਬ, ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੀ ਪਾਰਟੀ ਦਾ ਜੋ ਰਿਜ਼ਲਟ ਆਇਆ, ਹਸ਼ਰ ਹੋਇਆ, ਉਹਦੇ ਤੇ ਕੋਈ ਵਿਚਾਰ ਗੋਸ਼ਟੀ, ਕੋਈ ਉਹਦੇ ਤੇ ਕੀ ਵਜ੍ਹਾ ਹੋ ਗਈ, ਕੀ ਗੱਲ ਹੋ ਗਈ? ਔਰ ਸੈਕੰਡਲੀ, ਕੀ ਤੁਸੀਂ ਇਹੋ ਜਿਹੇ ਰਿਜ਼ਲਟ ਐਕਸਪੈਕਟ ਕੀਤੇ ਸੀ?
ਐਕਸਪੈਕਟ ਨਹੀਂ ਕੀਤੇ ਸਨ, ਲੇਕਿਨ ਜੋ ਕੁਝ ਪਬਲਿਕ ਦਾ ਫਤਵਾ ਹੈ, ਉਹਨੂੰ ਅਸੀਂ ਮੰਨਦੇ ਹਾਂ ਔਰ ਗੌਰਮੈਂਟ ਨੂੰ ਅਸ਼ੋਰ ਕਰਦੇ ਹਾਂ ਕਿ ਜੋ ਵੀ ਪੰਜਾਬ ਦੇ ਹਿੱਤ ਦੀ, ਦੇਸ਼ ਦੇ ਹਿੱਤ ਦੀ ਗੱਲ ਹੋਈ, ਉਹਦੇ 'ਚ ਅਸੀਂ ਅਨਕੰਡੀਸ਼ਨਲੀ ਸਪੋਰਟ ਕਰਾਂਗੇ, ਜੋ ਪੰਜਾਬ ਦੇ ਜਾਂ ਦੇਸ਼ ਦੇ ਹਿੱਤ ਦੀ ਗੱਲ ਹੋਈ।
ਬੜਾ ਵੱਡਾ ਮੁੱਦਾ ਹੁਣ ਸਾਹਮਣੇ SYL ਦਾ ਆ ਰਿਹਾ ਜੀ। ਇਹਦੇ ਤੇ ਅਕਾਲੀ ਦਲ ਦੀ ਕੀ ਪਾਲਿਸੀ ਹੋਏਗੀ, ਕਿਸ ਤਰ੍ਹਾਂ ਚੱਲੇਗੀ?
ਇਹ
ਕਿਉਂਕਿ ਹੁਣ ਤੁਸੀਂ ਆਪੋਜੀਸ਼ਨ 'ਚ ਹੋ।
ਨਹੀਂ, ਪਹਿਲਾਂ ਤਾਂ ਉਹਨਾਂ ਨੂੰ ਦੇਖਦੇ ਵੀ what they are doing, ਕੀ ਉਹ ਫੈਸਲਾ ਲੈਂਦੇ ਆ। ਜਦੋਂ ਹੋਇਆ ਕਾਂਗਰਸ ਨੂੰ ਇੱਕ ਫਤਵਾ ਮਿਲਿਆ, what step they will take. ਅਸੀਂ ਵੀ ਨਾ, ਅਸੀਂ ਤਾਂ ਕਰਨਾ ਹੀ ਹੈ। ਜੇ ਉਹ ਐਸਾ ਮਿਲ ਕੇ ਉਹ ਕਰਨਾ ਚਾਹੁੰਦੇ ਆ, we will cooperate and do more than them, but if they don't do anything, we will do. ਸਾਡੀ ਤਾਂ ਰਿਸਪਾਂਸਿਬਿਲਿਟੀ ਹੈ ਹੀ ਪੰਜਾਬ ਦੇ ਹਿੱਤਾਂ ਦੀ, ਦੇਸ਼ ਦੇ ਹਿੱਤਾਂ ਵਾਸਤੇ ਔਰ ਸਾਰੀ ਹਿਸਟਰੀ ਸਾਡੀ ਹੈ ਕਿ ਪੰਜਾਬ ਦੇ ਹਿੱਤਾਂ ਲਈ ਲੜਾਈਆਂ ਜੇ ਲੜੀਆਂ ਗਈਆਂ, ਜਿੰਨੀਆਂ ਵੀ ਲੜਾਈਆਂ ਲੜੀਆਂ ਗਈਆਂ, ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ।
ਸਰ, ਬੇਅਦਬੀ ਦੇ ਜਿਹੜੇ ਇਸ਼ੂ ਹਾਲੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਲੁਧਿਆਣੇ ਦੇ ਵਿੱਚ ਵੀ ਅੱਜ ਬੇਅਦਬੀ ਦਾ ਇੱਕ ਮਾਮਲਾ ਸਾਹਮਣੇ ਆਇਆ। ਕੀ ਵਜ੍ਹਾ ਮੰਨ ਰਹੇ ਹੋ ਹਾਲੇ ਤੱਕ ਰੁਕਣ?
ਚਲੋ, ਅੱਗੇ ਤਾਂ ਤੁਸੀਂ ਸਾਨੂੰ ਹਾਰ ਦਿੰਦੇ ਸੋ, ਹੁਣ ਵੀ ਜੇਲ੍ਹਾਂ ਟੁੱਟ ਗਈਆਂ, ਹੁਣ ਬੇਅਦਬੀਆਂ ਹੋਈਆਂ, ਹੁਣ ਵੇਖਣ ਜੋ ਅਸੀਂ ਇੱਕ ਹੋਰ ਹੈ, ਅਸੀਂ ਕੁਝ ਸਮਾਂ ਉਹਨਾਂ ਨੂੰ ਦਿਆਂਗੇ, ਕੋਈ ਨੁਕਤਾਚੀਨੀ ਨਹੀਂ ਕਰਾਂਗੇ।
ਸਾਨੂੰ ਬਲੇਮ ਕਰਦੇ ਸੀ, ਹੁਣ ਦੂਜਿਆਂ ਨੂੰ। ਇਹ ਨਸ਼ਿਆਂ ਦੇ ਇਸ਼ੂ ਦੇ ਉੱਤੇ ਕਹਿ ਰਿਹਾ ਕਿ ਅਸੀਂ।
ਕਿੰਨਾ ਸਮਾਂ ਦਓਗੇ ਜੀ? ਕਿੰਨਾ ਸਮਾਂ ਦਓਗੇ?
ਹਾਂਜੀ, ਜਿੰਨਾ ਕੁ ਅਸੀਂ ਐ ਨਹੀਂ ਇੱਕਦਮ ਹੀ, ਕਿਉਂਕਿ ਇੱਕਦਮ ਕੋਈ ਕਰ ਵੀ ਨਹੀਂ ਸਕਦਾ। ਮੈਂ ਕਹਾਂ ਇੱਕ ਦਿਨ ਸਾਰਾ ਕੁਝ ਹੋ ਜੇ, ਉਹ ਤਾਂ ਕੋਈ ਅਸੀਂ ਹਫ਼ਤੇ 'ਚ ਕਰ ਦਿਆਂਗੇ, ਕੋਈ ਉਹਦੇ 5 ਦਿਨਾਂ 'ਚ ਕਰ ਦਿਆਂਗੇ, ਵਿਚ is not possible. ਮੈਂ ਤਾਂ ਆਪਣੀ ਜ਼ਿੰਦਗੀ 'ਚ ਕਦੇ ਇਹੋ ਜਿਹੀ ਗੱਲ ਨਹੀਂ ਕਹੀ, ਲੇਕਿਨ ਕੋਈ ਸਮਾਂ ਉਹਨਾਂ ਨੂੰ ਦਿੰਦੇ, ਵੇਖਦੇ ਕੀ ਕਰਦੇ।